ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਪਿੰਡ ਰਾਮਾਂ, ਜ਼ਿਲ੍ਹਾ ਮੋਗਾ ਦੀ ਪੂਰੀ ਜੋ ਕਿ ਡੇਰਾ ਆਪਣਾ ਸਰਸਾ ਦੇ ਪ੍ਰੇਮੀ ਹਨ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਵੱਲੋਂ ਗੁਰੂ ਪੁੰਨਿਆ ਨੂੰ ਮੁੱਖ ਰੱਖਦਿਆਂ ਹੋਇਆਂ ਡਾਕਟਰ ਰਾਮ ਰਹੀਮ ਜੀ ਗੁਰੂ ਪਿਤਾ, ਸਾਰੀ ਸੰਗਤ ਉਹਨਾਂ ਦੀ ਪ੍ਰੇਰਨਾ ਸਦਕਾ, ਜੋ ਕਿ ਆਪਾਂ ਉਹਨਾਂ ਦੀਆਂ ਅਨੇਕਾਂ ਸੇਵਾਵਾਂ ਗਿਣਾ ਨਹੀਂ ਸਕਦੇ ਜੋ ਕਿ ਚੱਲ ਰਹੀਆਂ ਹਨ, ਉਹਨਾਂ ਸੇਵਾ ਨੂੰ ਮੁੱਖ ਰੱਖਦੇ ਹੋਏ ਅੱਜ ਪਿੰਡ ਰਾਮਾਂ ਦੀ ਸਮੂਹ ਸਾਧ ਸੰਗਤ, ਡੇਰਾ ਪ੍ਰੇਮੀ ਗੁਰੂ ਪੁੰਨਿਆ ਨੂੰ ਮੁੱਖ ਰੱਖਦੇ ਹੋਏ ਜੋ ਬੂਟੇ ਲਾਏ ਗਏ ਸੀ ਪਿਛਲੇ ਸਾਲਾਂ ਦੇ ਵਿੱਚ, ਉਹਨਾਂ ਦੀ ਦੇਖ ਰੇਖ ਕਰ ਰਹੇ ਹਨ, ਸੰਭਾਲਾ ਕਰ ਰਹੇ ਹਨ। ਅੱਜ ਬੂਟਿਆਂ ਦੇ ਜੋ ਟੋਏ ਕਰਕੇ ਪਾਣੀ ਪਾਉਣਾ ਅਤੇ ਵਾਧੂ ਘਾਹ ਫੂਸ ਆ ਜੋ ਉਸ ਨੂੰ ਪੁੱਟਿਆ ਜਾ ਰਿਹਾ। ਸਾਰੀ ਹੀ ਪਿੰਡ ਰਾਮਾਂ ਦੀ ਸਮੂਹ ਸੰਗਤ ਜੋ ਕਿ ਡੇਰਾ ਪ੍ਰੇਮੀ ਹਨ, ਸਾਰੇ ਬੜੇ ਲਗਨ ਦੇ ਨਾਲ ਸੇਵਾ ਕਰ ਰਹੇ ਹਨ ਔਰ ਪਿੰਡ ਰਾਮਾਂ ਵੀ ਸਾਰੀ ਇਸ ਸੰਗਤ ਦਾ ਸਹਿਯੋਗ ਦੇ ਰਿਹਾ ਹੈ। ਸੋ ਜਿੱਥੇ ਵੀ ਪਿੰਡ ਰਾਮਾਂ ਗ੍ਰਾਮ ਪੰਚਾਇਤ ਦੀ ਲੋੜ ਹੁੰਦੀ ਆ, ਸਾਰੀ ਗ੍ਰਾਮ ਪੰਚਾਇਤ ਇਹਨਾਂ ਵੀਰਾਂ ਦੇ ਨਾਲ ਖੜ੍ਹਦੀ ਹੈ ਅਤੇ ਜਿੱਥੇ ਵੀ ਗ੍ਰਾਮ ਪੰਚਾਇਤ ਨੂੰ ਸਾਧ ਸੰਗਤ ਦੀ ਲੋੜ ਹੁੰਦੀ ਆ, ਇਹ ਵੀਰ ਵੀ ਸਾਰੀ ਪੂਰੀ ਗ੍ਰਾਮ ਪੰਚਾਇਤ ਦਾ ਵੱਧ ਤੋਂ ਵੱਧ ਸਹਿਯੋਗ ਕਰ ਰਹੇ ਹਨ। ਅਸੀਂ ਗ੍ਰਾਮ ਪੰਚਾਇਤ ਪਿੰਡ ਰਾਮਾਂ ਵੱਲੋਂ ਸਾਰੇ ਹੀ ਡੇਰਾ ਪ੍ਰੇਮੀਆਂ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ। ਅੱਜ ਗੁਰੂ ਪੁੰਨਿਆ ਤੇ ਜੋ ਸੇਵਾ ਚੱਲ ਰਹੀ ਹੈ, ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।